ਚੱਲ
ਮੁੱਕ ਗਿਆ ਕੰਮ?
ਕੰਮ ਤੇ ਮੁੱਕ ਗਿਆ ਵਾ, ਪਰ ਗਾਈ ਨੇ ਦੁੱਧ ਥੋੜਾ ਦਿੱਤਾ ਅੱਜ।
ਮੇਰੀ ਗੱਲ ਸੁਣ ਲਾ, ਜੇ ਤੂੰ ਦਿਹਾੜੀ ਉੱਤੇ ਹੋਰ ਲੇਟ ਹੋ ਜਾਂਦੀ ਨਾ ਤੇ ਇਹ ਵੀ ਨਹੀਂ ਸਭ ਕੁਝ ਲੱਭਣਾ। ਤੈਨੂੰ ਮੈਂ ਦੱਸਾਂ ਗੱਲ, ਤੂੰ ਕੀ ਕੀਤੀ ਤਾਂ ਐਰਕਾ ਆਪਣੀ ਤੂੰ ਮਰਜ਼ੀ ਆ ਨਾ।
ਮਰਜ਼ੀ ਕਾਦੀ ਕੀਤੀ ਆ, ਤੁਸੀਂ ਵੀ ਹੱਦ ਹੀ ਕਰਦੇ ਜੇ।
ਆ ਵੇਖ ਲਾ, ਆ ਰਹਿਣ ਦਾ ਵੇਖ ਲਾ ਤੇ ਕੰਮ।
ਚੱਲ ਕੋਈ ਗੱਲ ਨਹੀਂ, ਅੱਜ ਘੱਟ ਦਿੱਤਾ, ਆਪੇ ਕੱਲ ਪੂਰਾ ਦੇ ਦੇਣਗੀਆਂ।
ਪੰਜ ਛੇ ਸੱਤ ਕਿਲੋ ਦੁੱਧ ਹੀ ਤੇ ਆ ਵੇਖ ਲਾ ਡੇਢ ਕਿਲੋ ਤੇ ਆ ਗਈ ਆ।
ਚਲੋ ਕੋਈ ਨਹੀਂ, ਆਪੇ ਵੱਧ ਜਾਣਾ ਵਾ।
ਪਰ ਨਾ ਗਲਤੀ ਮੰਨੀ ਦੀ ਹੁੰਦੀ ਆ, ਠੀਕ ਨੀ?
ਚੰਗਾ, ਹੁਣ ਤੁਸੀਂ ਮੈਨੂੰ ਪਈ ਜਾਣਾ ਉੱਡ ਉੱਡ ਕੇ, ਗਾੜੀ ਬੈਠੀ ਮਾਤਾ ਵੀ ਡੀਕਣ ਡਈ ਹੋਣੀ ਆ ਵੀ ਦੁੱਧ ਚੋਣ ਗਈ, ਵੇਹਨੀ ਕਿੰਨਾ ਦਿੰਦੀ ਆ, ਤੈਨੂੰ ਗੱਲਾਂ ਕਰੂੰਗੀ ਫਿਰ ਮੈਂ।
ਉਹ ਚੱਲ ਕੋਈ ਗੱਲ ਨਹੀਂ ਕਰਦੀ ਯਾਰ।
ਵੇਖ ਲਿਓ ਤੁਸੀਂ,
ਲਿਆ ਹੁਣ ਬਾਲਟੀ ਕਿੰਨਾ ਕੁ ਚੋ ਕੇ ਲਿਆਈ ਆ?
ਲਓ ਵੇਖ ਲਓ,
ਕੀ ਵੇਖਾਂ ਆ ਬਾਲਟੀ 'ਚ ਹੈ ਕੀ ਆ? ਇੱਕ ਡੇਢ ਕਿਲੋ ਦੁੱਧ, ਡੇਢ ਵੀ ਨਹੀਂ ਹੋਣਾ, ਘੱਟ ਹੋਣਾ ਵਾ। ਤੂੰ ਵਾਂਡਾ ਤੇ ਵੇਖ ਹੀ ਲਿਆ ਨਾ ਰੱਜ ਕੇ। ਚਲੋ ਕੋਈ ਗੱਲ ਨਹੀਂ, ਹੁਣ ਦੁੱਧ ਮੁੱਲ ਲੈ ਲਈ, ਮੰਗਾ ਲਿਆ ਕਰੀ ਡੇਅਰੀ ਚੋਂ।
ਅੱਜ ਘੱਟ ਦਿੱਤਾ ਵਾ, ਕੱਲ ਨੂੰ ਪੂਰਾ ਦੇ ਦੇਣਾ ਉਹਨੇ।
ਹਾਂ, ਕੱਲ ਨੂੰ ਵੇਖਾਂਗੇ ਭਲਾ ਪੂਰਾ ਦਿੰਦੀ ਆ ਕਿ ਕੀ ਕਰਦੀ ਆ, ਉਹ ਤੇ ਹੁਣ ਕੱਲ ਨੂੰ ਪਤਾ ਲੱਗੂਗਾ।
ਨਹੀਂ ਜੇ ਹੁਣ ਮੈਂ ਚਲੀ ਗਈ ਆ ਤਾਂ ਹੁਣ ਮਹੀਨਾ ਪੂਰਾ ਮੈਨੂੰ ਤਾਨੇ ਮਾਰਦੇ ਰਹਿਣਾ ਤੁਸੀਂ ਵੀ ਰੱਖੜੀ ਬੰਨਣ ਚਲ ਗਈ, ਰੱਖੜੀ ਬੰਨਣ ਚਲ ਗਈ। ਦੱਸ ਸਾਰੇ ਹੀ ਜਾਂਦੇ ਰੱਖੜੀ ਬੰਨਣ, ਮੈਂ ਕਿਹੜਾ ਕੱਲੀ ਕੋਈ ਅਲੋਕਾਰ ਚਲ ਗਈ ਸੀਗੀ।
ਪਰ ਹੁਣ ਲਵੇਰਾ ਤੇ ਖਰਾਬ ਹੋ ਗਿਆ ਨਾ, ਕੀ ਕਰੀਏ ਫਿਰ? ਹੁਣ ਤਾਨੇ ਨਹੀਂ ਮਾਰਨੇ ਤੇ ਤੈਨੂੰ ਤਾਨੇ ਵਾਲੀ ਕਿਹੜੀ ਗੱਲ ਹੋਈ ਇਹਦੇ 'ਚ?
ਤਾਂ ਹੀ ਤੇ ਮੈਂ ਕਹਿੰਦੀ ਹੁੰਨੀ ਆ ਵੀ ਬੀਜੀ ਤੁਸੀਂ ਵੀ ਵਿਆਹ ਕਰੋ ਡੰਗਰ ਥੱਲੇ।
ਮੇਰੇ ਕੋਲ ਹੁਣ ਵਿਆਹ ਜਾਂਦਾ, ਮੈਨੂੰ ਐਵੇਂ ਡੰਗਰ ਕੋਈ ਛੱਡ ਛੁੜ ਮਾਰੇ ਥੋਰ ਮੈਂ ਐਸੀ ਉਮਰ 'ਚ ਸੱਟ ਲਵਾ ਕੇ ਬਹਿ ਜਾ।
ਚੱਲ ਕੋਈ ਨੀ, ਮੈਂ ਇਹਦੇ ਨਾਲ ਹੀ ਗੁਜ਼ਾਰਾ ਕਰ ਲੈਣਾ ਵਾ, ਤੁਸੀਂ ਨਾ ਫਿਕਰ ਕਰੋ।
ਚਲੋ ਉਹ ਤੇ ਹੁਣ ਕਰਨਾ ਹੀ, ਹੁਣ ਸਾਨ ਕਿਹਨੂੰ ਕਰਨਾ ਵਾ ਤੂੰ ਹੁਣ ਹੁਣ ਇਹੋ ਕੁਛ ਹੀ ਕਰਨਾ, ਹੋਰ ਨਾ ਹੋਰ ਕੀ ਕਹਿਣਾ। ਤੂੰ ਝੂਠੀ ਤੇ ਹੈਗੀ ਆ, ਲਵੇਰਾ ਖਰਾਬ ਕਰਕੇ ਬਹਿ ਗਈ ਆ ਤੇ ਹੁਣ ਮੈਂ ਇਹਦੇ 'ਚ ਗੁਜ਼ਾਰਾ ਕਰ ਲੈਣਾ। ਕਰਦੀ ਰਹੋ, ਪਰ ਗੁਜ਼ਾਰਾ ਕਰ, ਚਾਹੇ ਹੋਰ ਮੰਗਾ, ਜੋ ਮਰਜ਼ੀ ਕਰ, ਸਾਨੂੰ ਕੀ।
ਸਾਰਾ ਖਾ ਲਾ ਪੱਠੇ, ਦੁੱਧ ਅੱਗੇ ਘਟ ਗਿਆ ਵਾ। ਤੂੰ ਪਰ ਚੱਲ, ਕੀ ਬੰਦਾ ਕਰੇ।
ਪਾਈ ਜਾ ਪੱਠੇ, ਪਾਈ ਜਾ ਤਗੜਾ ਹੋ ਕੇ ਪੁੱਤ, ਜਿੰਨੇ ਕ ਪੈਂਦੇ ਪਾਈ ਜਾ। ਉਹਨੇ ਉਹਨੇ ਤੇ ਵਾਂਢਾ ਵੇਖ ਲਿਆ ਤੇ ਲਵੇਰਾ ਲਿਆ ਸਕਾ, ਹੁਣ ਕੀ ਕਰੂਗੀ ਇਹ? ਕਿਤੇ ਅੱਗੇ ਥੋੜਾ ਬਹੁਤਾ ਦਈਦਾ ਸੀ ਵਿੱਚੋਂ ਤੇ ਚਲੋ ਪੈਸੇ ਚਾਰ ਆ ਜਾਂਦੇ ਸੀ ਤੇ ਫੀਟ ਹੀ ਲਾਈ ਦੀ ਸੀ, ਘਰੋਂ ਤੇ ਨਹੀਂ ਕੱਚਣੇ ਪੈਂਦੇ।
ਉਹ ਬੀ- ਉਹ ਗੱਲ ਤੇ ਬੀਬੀ ਤੇਰੀ ਠੀਕ ਆ, ਜੇ ਹੁਣ ਉਹ ਚਲੀ ਗਈ ਤਾਂ ਹੁਣ ਮੈਨੂੰ ਗੋਲੀ ਮਾਰਦਾ ਹੈ। ਆ ਗਈ ਆ, ਚੱਲ ਕੋਈ ਗੱਲ ਨਹੀਂ, ਤਾਂ ਡੰਗ ਪੱਠੇ ਪੁੱਠੇ ਪਾਏ, ਫੀਡ ਫੜ ਖਾਦੀ, ਫਿਰ ਦੁੱਧ ਵੱਧ ਜਾਣਾ ਇਹਦਾ, ਕੋਈ ਗੱਲ ਨੀ ਗੀ।
ਉਹ ਤਾਂ ਹੁਣ
ਤੂੰ ਨਾ ਝਾਟੀ ਢੇਰੀ ਢਾਹ ਕੇ ਬਹਿ ਨਹੀਂ।
ਬਥੇਰੀ ਕੀ ਢਾਉਣੀ ਆ ਭਰਾ, ਦੁੱਧ ਤੇ ਕਿਤੇ ਲੱਭਦਾ ਨਹੀਂਗਾ, ਕੀ ਕਰੀਏ?
ਉਹ ਦੁੱਧ ਦੁੱਧ ਤੇ ਫਿਰ ਹੁਣ ਇਸ ਤਰ੍ਹਾਂ ਹੀ ਆ, ਹੁਣ ਜਿਹੜਾ ਘਟਿਆ ਸਹੀ ਹੈ ਨਹੀਂ ਵਧਣਾ ਵਾ।
ਘਟਿਆ ਨਹੀਂ, ਉਹਨੇ ਸੁੱਕ ਸੁਕਾ ਛੜਿਆ, ਮਿਲਦੀ ਜੋ ਉਹਦੇ ਕੋਲ ਹੀ, ਉਹੋ ਹੀ ਚੋਂਦੀ ਸੀ।
ਉਹ ਚੱਲ ਬੀਬੀ, ਹੁਣ ਜੇ ਨਾ ਹੈ ਹੋਈ ਕਲਾ ਰੱਖੀਏ ਨਾ ਤੇ ਫਿਰ ਘਰ 'ਚ ਪੈਣਾ ਹੋਰ ਖਲਾਰਾ, ਤੇ ਚੁੱਪ ਕਰ ਜਾ ਪਰੇ। ਮਾੜਾ ਮੋਟਾ ਉਹਨੇ ਵੀ ਚੱਲ ਹੁਣ ਡੇਢ ਕਿਲੋ ਦਿੱਤਾ ਵਾ, ਚੱਲ ਬਾਕੀ ਹੁਣ ਸਹੀ ਤੇ ਫਿਰ ਵੱਧ ਜਾਊਗਾ।
ਹੁਣ ਏਦਾਂ ਵਾ ਵੀ ਮੈਨੂੰ ਪਤਾ ਸਾਰਾ ਹੀ ਤੇਰਾ, ਤੂੰ ਉਹਦੇ ਵੱਲ ਦੀ ਗੱਲ ਹੀ ਕਰਨੀ ਆ, ਭੂਏ ਤੂੰ ਹੀ ਚੜਾਈ ਆ। ਜੇ ਦੁੱਧ ਦਿੰਦੇ ਹਾਂ ਤੇ ਚਲੋ ਪੈਸੇ ਚਾਰ ਆਉਂਦੇ ਹੀ ਸੀ, ਮਾੜੀ ਗੱਲ ਤੇ ਨਹੀਂ ਕੋਈ ਨਾ, ਘਰ ਵੀ ਖਾਂਦੇ ਪੀਂਦੇ ਹਾਂ ਖੁੱਲਾ।
ਹੁਣ ਬੀਬੀ ਪੈਸਿਆਂ ਵੱਲ ਵੇਖਾਂਗੇ ਜਾਂ ਘਰ 'ਚ ਲੜਾਈ ਪਾਉਣੀ ਆ? ਠੀਕ ਨੀ? ਤੂੰ ਵੀ ਸਿਆਣੀ ਆ ਤੇ ਜਾਣਦੇ ਪਰੇ ਗੱਲ ਨੂੰ ਕਿਸ ਟਾਈਮ ਨਾ ਕੁਛ ਨਾ। ਚੱਲ ਜਾ ਕੇ ਚਾਹ ਚਾਹ ਚੂ ਪੀਏ ਜਾ ਕੇ ਮਾਂ ਪੁੱਤ।
ਤੈਨੂੰ ਕੀ ਕਹਿਣਾ, ਮੈਂ ਤੇ ਜੋ ਕਹਿਣਾ ਸੀ ਤੈਨੂੰ ਕਹਿ ਤਾ, ਤੇ ਗਾੜੀ ਤੇਰੀ ਮਰਜ਼ੀ, ਜਿੱਦਾਂ ਮਰਜ਼ੀ ਕਰ ਤੂੰ, ਚੜਾਈ ਆ ਭੂਏ ਚੜਾਈ ਰੱਖ, ਮੈਂ ਤੇ ਚੱਲੀ ਆ, ਪਾਈ ਜਾ ਪੱਠੇ ਇਹਨਾਂ ਨੂੰ।
ਚਲਾ ਚਲਾ ਚਾਹ ਪੀਏ, ਸੁਭਾਅ ਠੰਡਾ ਕਰ।
ਅੱਲਾ ਫੜ ਕਾਪੀ ਤੇ ਪੜ੍ਹ।
ਮੈਂ ਨਹੀਂ ਪੜ੍ਹਨਾ, ਮੈਂ ਖੇਡਣਾ ਆ।
ਅੱਗੇ ਤੂੰ ਨਾਨਕੇ ਨੇ ਦੋ ਦਿਨ ਰਹਿ ਕੇ ਆਈ, ਅੱਜ ਮੈਡਮ ਗੁੱਸੇ ਹੋਣ ਡਈ, ਤੈਨੂੰ ਪੜ੍ਹਨਾ ਪੁੜਨਾ ਤੇ ਆਉਂਦਾ ਨੀ ਆ, ਖੇਡਣ ਦੀ ਤੁਰੀ ਆ। ਪੜ੍ਹ ਲਾ, ਮੈਂ ਮੰਮੀ ਨੂੰ ਕਹਿ ਦੇਣਾ ਈ।
ਕਹਿ ਦੇ।
ਅੰਮਾ ਜੀ, ਅੰਮਾ ਜੀ, ਅੰਮਾ ਜੀ, ਇੱਧਰ ਨੂੰ ਆਇਓ।
ਹਾਂ ਪੁੱਤ, ਕੀ ਗੱਲ ਆ?
ਆ ਵੇਖ ਲਓ, ਪੜ੍ਹਦੀ ਨੀ ਆ, ਕਹਿੰਦੀ ਮੈਂ ਨੀ ਪੜ੍ਹਨਾ ਪੁੜਨਾ, ਮੈਂ ਖੇਡਣਾ ਵਾ।
ਨੀ ਕਿਉਂ ਨਹੀਂ ਪੜ੍ਹਦੀ ਤੂੰ? ਤੈਨੂੰ ਪਤਾ ਨਹੀਂ ਲੱਗਦਾ ਤੇਰੀ ਭੈਣ ਪੜਾਉਣ ਡਈ ਵੱਡੀ, ਤੇ ਪੜ੍ਹਦੀ ਕਿਉਂ ਨੀ ਗੀ? ਇੱਧਰ ਆ, ਗੱਲ ਸੁਣ ਮੇਰੀ, ਉਰੇ ਆ। ਨੀ ਤੂੰ ਬਹੁਤੀ ਵਿਗੜਦੀ ਜਾਣ ਡਈ ਆ, ਗੱਲਾਂ ਬਹੁਤੀਆਂ ਕਰਦੀ ਆ ਤੇ ਪੜ੍ਹਨ ਨੂੰ ਤੇਰਾ ਜੀ ਨਹੀਂ ਕਰਦਾ।
ਮੰਮਾ, ਮੈਂ ਖੇਡਣਾ ਆ।
ਮੈਂ ਖੇਡਣਾ ਵਾਂ, ਬਸ ਖੇਡਦੀ ਰਿਹਾ ਕਰ ਸਾਰਾ ਦਿਨ, ਤੇ ਨੰਬਰ ਕਿੱਦਾਂ ਆਉਣੇ ਈ ਓ? ਫੇਲ ਹੋਣਾ ਵਾ। ਪਾਪਾ ਤੇਰਾ ਪਤਾ ਕਿੱਦਾਂ ਫੀਸਾਂ ਤਾਰਦਾ ਵਿਚਾਰਾ, ਉਹ ਮੈਨੂੰ ਗੁੱਸੇ ਹੁੰਦੇ, ਕਹਿੰਦੇ ਜੇ ਨੰਬਰ ਨਾ ਨਾ ਚੰਗੇ ਆਏ ਤੇ ਵੇਖੀ ਫਿਰ, ਤੇ ਫੇਰ ਫਿਰ ਪਾਪਾ ਕੋ ਮਾਰ ਖਾਏਂਗੀ।
ਮੰਮਾ, ਨਹੀਂ, ਮੈਂ ਪੜ੍ਹਦੀ ਆ, ਮੈਂ ਫਸਟ ਆਉਂਗੀ।
ਝੂਠ ਬੋਲੀ ਜਾਂਦੀ ਆ। ਹਾਨੀ ਹੁਣੇ ਮੈਨੂੰ ਕਿਹਾ ਯਾਦ ਕਰ, ਹਾਨੀ ਕਹਿੰਦੀ ਮੈਂ ਕਰਨਾ ਯਾਦ, ਮੈਂ ਖੇਡਣਾ ਵਾ।
ਜਿੱਦੀ ਬੜੀ ਆ, ਜਿਹੜੀ ਜਿੱਦ ਕਰਕੇ ਬਹਿ ਜਾਂਦੀ ਆ ਨਾ ਮੁੜ ਕੇ ਹਟਦੀ ਨੀਗੀ। ਇਹਨੂੰ ਇੰਨਾ ਨਹੀਂ ਪਤਾ ਵੀ ਜੇ ਪੜੂੰ ਤਾਂ ਨੰਬਰ ਕਿੱਦਾਂ ਆਉਣਗੇ। ਆ ਵੀ ਦੀਦੀ ਪੜ੍ਹਨ ਡਈ, ਦੀਦੀ ਲਾਗੇ ਬਹਿ ਕੇ ਥੋੜਾ ਟਾਈਮ ਪੜ੍ਹ ਲਾ ਤੇ ਮੁੜ ਕੇ ਖੇਡ ਲਈ, ਠੀਕ ਆ? ਹੁਣ ਮੈਨੂੰ ਤੇਰੀ ਸ਼ਿਕਾਇਤ ਨਹੀਂ ਆਉਣੀ ਚਾਹੀਦੀ, ਨਹੀਂ ਤੇ ਵੇਖੀ ਫਿਰ ਇੱਥੇ ਚਪੇੜ ਵੱਜਣੀ ਆ ਫਿਰ।
ਠੀਕ।
ਚੱਲ ਬਹਿ।
ਅੰਮਾ ਜੀ, ਮਾਮੇ ਦਾ ਘਰ ਕਿੰਨਾ ਸੋਹਣਾ ਸੀ ਨਾ।
ਉਹ ਤਾਂ ਮਾਮੇ ਦਾ ਘਰ ਤੇ ਸੋਹਣਾ ਵਾ ਤੇ ਸਾਡਾ ਵੀ ਸੋਹਣਾ ਹੀ ਆ। ਹੈਂ, ਕੋਈ ਗੱਲ ਨਹੀਂ, ਮੁੜ ਕੇ ਨਾ ਆਪਾਂ ਹੋਰ ਵਧੀਆ ਘਰ ਬਣਾਵਾਂਗੇ। ਹੁਣ ਵੀ ਤੁਹਾਡਾ ਘਰ ਕਿੱਡਾ ਸੋਹਣਾ ਵਾ, ਹਨਾ?
ਹੂੰ।
ਆਹੋ, ਆਪਣੇ ਘਰ ਨੂੰ ਸਦਾ ਸੋਹਣਾ ਕਹੀਦਾ ਹੁੰਦਾ ਵਾ, ਠੀਕ ਆ? ਹਾਂ, ਬੜੀਆਂ ਬੀਬੀਆਂ ਧੀਆਂ ਮੇਰੀਆਂ। ਚਲੋ ਪੜੋ, ਫਿਰ ਮੈਂ ਤੁਹਾਨੂੰ ਚੀਜ਼ੀ ਲੈ ਕੇ ਦਿੰਨੀ ਆ, ਚੰਗਾ? ਹੁਣ ਪੜ੍ਹ ਲਈ, ਹੁਣ ਨਾ ਕਵੀਂ ਮੈਂ ਨਹੀਂ ਪੜ੍ਹਨਾ, ਨਹੀਂ ਤੇ ਫਿਰ ਮੈਂ ਮਾਰਨਾ ਹੀ ਹੁਣ।
ਠੀਕ।
ਕੀ ਸਮਝ ਦੋ ਦਾ ਟੇਬਲ ਯਾਦ ਕਰ।
Two zero zero two one two.
ਕਰ ਯਾਦ ਆ ਹੋ ਗਿਆ ਵਾ।
ਕਰਨ ਦੀ ਆ।
ਕਿਹੜੇ ਟੇਬਲ ਤੇ?
ਇਹ ਮੈਡਮ ਜੀ ਪੜ੍ਹ ਲਿਆ ਵਾ?
ਠੀਕ ਹੈ।
ਕਰ ਲਈ ਪੜ੍ਹਾਈ ਕਿ ਨਹੀਂ ਅਜੇ?
ਪੜਨ ਪੜਨ ਦੇ ਆ।
ਅਜੇ ਰਹਿੰਦਾ ਕੰਮ ਕਰਨ ਵਾਲਾ
ਹਾਂਜੀ।
ਹਾਂਜੀ।
ਤੁਹਾਡਾ? ਤੇ ਤੁਸੀਂ ਤਾਂ ਗੱਲਾਂ ਕਰਨ ਡਈਆਂ ਸੀ ਤੇ ਕੰਮ ਪੜ੍ਹਾਈ ਕਿਹੜੇ ਵੇ ਕਰਨੀ ਆ ਤੁਹਾਂ? ਹੈਂ, ਤੁਸੀਂ ਚਾ- ਆਹ ਭਾਂਡੇ ਪਏ ਨੇ ਮਾਂਜਣ ਵਾਲੇ, ਛੋਟੇ ਛੋਟੇ ਹੀ ਆ। ਚਲੋ ਦੋਵੇਂ ਜਣੀਆਂ ਮਾਂਜੋ, ਇੱਕ ਜਣੀ ਮਾਂਜੋ ਤੇ ਇੱਕ ਜਣੀ ਧੋ।
ਮੈਂ ਮੈਂ ਨਹੀਂ ਮਾਂਜਣੀ, ਮੈਂ ਨਿੱਕੀ ਆ, ਮੈਂ ਨੌਕਰ ਨਹੀਂ ਲੱਗੀ, ਅਹ ਦੀਦੀ ਆਪੇ ਮਾਂਜੂਗੀ।
ਤੂੰ ਨਿੱਕੀ, ਤੂੰ ਨੌਕਰ ਨਹੀਂ ਲੱਗੀ, ਕੀ ਗੱਲ ਤੂੰ ਖਾਂਦੀ ਨੀ? ਜ਼ੁਬਾਨ ਤੇ ਤੇਰੀ ਐਡੀ ਲੰਮੀ ਆ, ਓਦਾਂ ਆਨੀ ਆ ਮੈਂ ਨਿੱਕੀ ਆ, ਜ਼ੁਬਾਨ ਨੀ ਤੇਰੀ ਛੋਟੀ।
ਕੋਈ ਨੀ ਦਾਦੀ, ਮੈਂ ਕਰ ਦੇਣੀ ਆ, ਉਹ ਨਿੱਕੀ ਆ, ਉਹਨੂੰ ਉਹਨੂੰ ਅੱਗੇ ਨਹੀਂ ਹੁੰਦਾ।
ਜੇ ਉਹਨੂੰ ਅੱਗੇ ਆਉਂਦਾ ਨੀਗਾ ਤੇ ਪੜ੍ਹਿਆ ਨੀ ਜਾਂਦਾ ਇਹਦੇ ਕੋਲ? ਇਹ ਕਿਹੜੀ ਕਮਾਈ ਕਰਨ ਡਈ ਆ ਵੀ ਕੰਮ ਕਰਨ ਡਈ ਜਾਂ ਰੋਟੀਆਂ ਪਕਾਉਂਦੀ ਆ ਜਾਂ ਭਾਂਡੇ ਮਾਂਜਦੀ ਆ?
ਹੌਲੀ।
ਭਾਂਡਿਆਂ ਦਾ ਮੈਂ ਨਾਂ ਲਿਆ ਵਾ ਤੇ ਮੈਨੂੰ ਤੋੜ ਕੇ ਜਵਾਬ ਦੇ ਦਿੱਤਾ ਇਹਨੇ ਠੋਕ ਕੇ ਵੀ ਮੈਂ ਨਿੱਕੀ ਆ, ਮੈਂ ਨੌਕਰ ਨਹੀਂ ਲੱਗੀ। ਕਿੰਨੀਆਂ ਗੱਲਾਂ ਇਹਨੂੰ ਆਈਆਂ ਨੇ।
ਹੈਂ? ਤੇ ਪੜ੍ਹਾਈ ਦੀ ਵਾਰ ਇਹਨੂੰ ਪੜ੍ਹਾਈ ਕਿਉਂ ਨਹੀਂ ਆਉਂਦੀ ਫਿਰ? ਗੱਲਾਂ ਕਰਨ ਨੂੰ ਤੇ ਚੰਗੀ ਭਲੀ ਆ ਇਹ, ਐਡੀ ਲੰਮੀ ਜ਼ਬਾਨ ਆ ਇਹਦੀ।
ਹੌਲੀ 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 ਯਾਦ ਕਰੂਗੀ, ਹੁਣ ਨਿੱਕੀ ਆ।
ਹੌਲੀ ਹੌਲੀ ਬੜਾ ਯਾਦ ਕਰੂਗੀ ਇਹ, ਇਹਨੂੰ ਗੱਲਾਂ ਬੜੀਆਂ ਆਉਂਦੀਆਂ ਨੇ ਓਦਾਂ। ਕੰਮ ਕਰਦੀ, ਮਾਂ ਨੇ ਤਾਂ ਕਹਿਣਾ ਹੀ ਨਹੀਂਗਾ, ਮਾਂ ਨੇ ਨੀ ਕੁਛ ਵੀ ਕਹਿਣਾ। ਹੁਣ ਤੇ ਛਿੰਦ ਪਾਉ ਬਣਾਇਆ ਵਾ, ਛਿੰਦੀਆਂ ਰੱਖੀਆਂ ਨੇ ਉਹਨੇ, ਕਰੀ ਜਾਵੇ ਜਿੰਨੀਆਂ ਮਰਜ਼ੀ ਛਿੰਦੀਆਂ, ਵਿਗੜਨਗੀਆਂ ਫੇਰ ਪਤਾ ਲੱਗੂਗਾ। ਇਹਨਾਂ ਨੂੰ ਕੰਮ ਨਹੀਂ ਡਾਹੁਣਾ, ਇਹਨਾਂ ਨੂੰ ਫਲਾਣ ਨਹੀਂ ਕਰਨਾ, ਇਹ ਪੜ੍ਹਾਈ ਕਰਾਉਣੀ ਇਹਨਾਂ ਕੋਲੋਂ, ਇਹ ਇਹ ਭਾਂਡੇ ਕਾਹਨੂੰ ਮਾਂਜਣ। ਲੈ ਆਹ ਕੋਈ ਗੱਲ ਕਰਨ ਵਾਲੀ ਆ? ਸਿਆਣੇ ਬਿਆਣੇ ਦੀ ਤੇ ਕਿਤੇ ਗੱਲ ਮੰਨਣੀ ਨੀ। ਜਿਹੜੀ ਗੱਲ ਕੋਈ ਸਿਆਣਾ ਕਵੇ ਉਹ ਤੇ ਇਹਨਾਂ ਨੇ ਆਖੇ ਲੱਗਣਾ ਹੀ ਨੀ, ਨਾ ਮਾਂ ਨੇ ਲੱਗਣਾ ਨਾ ਧੀਆਂ ਨੇ ਲੱਗਣਾ। ਇੱਕੋ ਹੀ ਗੱਲ ਵਾ ਤੁਹਾਡੀ ਸਾਰੀਆਂ ਤਿੰਨਾਂ ਮਾਵਾਂ ਧੀਆਂ ਦੀ। ਮੈਂ ਸਿਰ ਜਿੰਨਾ ਮਰਜ਼ੀ ਖਪਾ ਲਾਂ, ਕੋਈ ਅਸਰ ਨਹੀਂ ਇਹਨਾਂ ਨੂੰ।
ਬੀਬੀ ਜਾ, ਮੈਨੂੰ ਪੜ੍ਹ ਕੇ ਖੇਡਣਾ ਆ।
ਹੁਣ ਤੂੰ ਪੜ੍ਹਨਾ, ਫਿਰ ਤੂੰ ਖੇਡਣਾ, ਕੰਮ ਤੇ ਕਰਨਾ ਹੀ ਨਹੀਂ। ਮਾੜਾ ਮੋਟਾ ਨਿਆਣਾ ਹੱਥ ਸ਼ੱਥ ਮਾਰਦਾ ਹੀ ਆ ਨਾ, ਇਹੋ ਜਿਹੀ ਤੇ ਜਾਂਚ ਮਾਂ ਦੱਸਦੀ ਨੀ ਨਾ ਵੀ ਆਹ ਕੁੜੀਓ ਮਾੜੀ ਜਿਹੀ ਇੰਨੇ ਕੁ ਥਾਂ 'ਚ ਭਾਰੀ ਫੇਰ ਦੋ, ਜਾਂ ਦੋ ਕੁ ਕੌਲੀਆਂ ਨੇ ਗਲਾਸੀਆਂ ਨੇ ਮਾਂਜ ਲਓ। ਇਹ ਤੇ ਇਹ ਤੇ ਵੱਡਾ ਕੰਮ ਨਹੀਂ ਨਾ। ਜ਼ਬਾਨਾਂ ਵਧਾਉਣੀਆਂ ਦੱਸਤੀਆਂ ਵੀ ਜ਼ਬਾਨਾਂ ਬੋਲੋ ਦਾਦੀ ਦੇ ਗਾੜੀ, ਜਾ ਦਾਦੀ ਮੈਂ ਪੜ੍ਹਨਾ ਵਾਂ, ਜਾ ਦਾਦੀ ਮੈਂ ਖੇਡਣਾ ਵਾਂ, ਮੈਂ ਫਲਾਣ ਵਾਂ, ਆਖੇ ਨਹੀਂ ਲੱਗਣਾ। ਗੱਲ ਤੇ ਹਾਂ ਆ, ਕਹਿਣਾ ਨਹੀਂ ਮੰਨਣਾ। ਜੋ ਮਾਂ ਕਹਿੰਦੀ ਆ ਨਾ ਉਹੀ ਕਰੋ ਤੁਸੀਂ, ਮੈਨੂੰ ਕੀ ਲੋੜ ਆ ਕਹਿਣ ਦੀ ਤੁਹਾਨੂੰ? ਆਹੋ, ਮੈਨੂੰ ਨੀ ਕੋਈ ਲੋੜ ਕਹਿਣ ਦੀ, ਜਦੋਂ ਮੇਰੇ ਕਹੇ ਤੇ ਨਹੀਂ ਕਿਸੇ ਨੇ ਲੱਗਣਾ ਤੇ ਮੈਂ ਕਹਿਣਾ ਕਿਉਂ ਵਾ? ਜੋ ਤੁਹਾਡੀ ਮਾਂ ਕਰਾਉਂਦੀ ਕਰੀ ਜਾਓ, ਪੜ੍ਹ ਕੇ ਲੱਗ ਜਾਓ ਮਾਸਟਰਾਣੀਆਂ।
ਬੀਬੀ ਸਾਨੂੰ ਗੁੱਸੇ ਹੀ ਹੁੰਦੀ ਰਹਿੰਦੀ ਆ।
ਭਾਂਡੇ ਤੇ ਮੇਰੇ ਕੋਲ ਮਾਂਜੇ ਨੀ ਜਾਣੇ, ਝਾੜੂ ਹੀ ਮਾਰ ਦਿੰਦੀ ਆਂ। ਨਹੀਂ ਤਾਂ ਦਾਦੀ ਨੇ ਫੇਰ ਬੜਾ ਸਿਰ ਖਾਣਾ ਮੇਰਾ।
ਹਾਏ ਹਾਏ, ਕੁੜੀ ਨੂੰ ਤਾਂ ਪੜ੍ਹਨ ਡਾ ਕੇ ਗਈ ਆ, ਇਹ ਝਾੜੂ ਮਾਰਨ ਡੈ ਪਈ ਆ। ਝਾੜੂ ਮਾਰਨ ਕਿਹਨੇ ਡਾਤਾ ਇਹਨੂੰ? ਪੱਕਾ ਬੀਬੀ ਨੇ ਡਾਇਆ ਹੋਣਾ ਵਾ। ਬੀਬੀ ਮੌਕਾ ਹੀ ਵੇਂਦੀ ਆ ਵੀ ਕੁੜੀਆਂ ਨੂੰ ਕਦੋਂ ਤੰਗ ਕਰਨਾ ਵਾ। ਪਤਾ ਨਹੀਂ ਕੀ ਗੱਲ ਵਾ, ਇਹਨਾਂ ਦੇ ਤੇ ਦਿਵਾਲੇ ਚੜੇ ਰਹਿਣਾ ਹੁੰਦਾ ਨਾ ਸਾਰਾ ਦਿਨ। ਕੁੜੀਆਂ ਵਾ ਤੇ ਫਿਰ ਕੀ ਹੋ ਗਿਆ, ਹੁਣ ਦੀ ਜਾਨ ਹੀ ਲੈ ਲੈਣੀ ਵਿਚਾਰੀਆਂ ਦੀ। ਗੁਰਲੀਨ।
ਹਾਂਜੀ।
ਪੁੱਤ, ਤੈਨੂੰ ਮੈਂ ਪੜ੍ਹਨ ਡਾ ਕੇ ਗਈ ਆ ਤੇ ਤੂੰ ਝਾੜੂ ਮਾਰਨ ਡੈ ਪਈ ਆ।
ਬੀਬੀ ਨੇ ਕਿਹਾ ਸੀ।
ਕੀ ਆਂਦੀ ਸੀ ਬੀਬੀ?
ਬੀਬੀ ਕਹਿੰਦੀ ਝਾੜੂ ਮਾਰ।
ਹਾਏ ਵੇ ਮੇਰੇ ਰੱਬਾ।
ਪਹਿਲਾਂ ਕਹਿੰਦੀ ਸੀ ਕਿ ਭਾਂਡੇ ਧੋ, ਮੈਂ ਕਿਹਾ ਫਿਰ ਮੇਰੇ ਕੋਲ ਭਾਂਡੇ ਨੀ ਧੋਤੇ ਜਾਣੇ, ਫਿਰ ਮੈਂ ਝਾੜੂ ਮਾਰਨ ਲੱਗ ਪਈ।
ਇੱਧਰ ਫੜਾ ਤੂੰ, ਮੈਂ ਜੋ ਹੈਗੀ ਆ ਝਾੜੂ ਮਾਰਨ ਵਾਲੀ ਤੇ ਭਾਂਡੇ ਮਾਂਜਣ ਵਾਲੀ। ਤੁਹਾਨੂੰ ਨੀ ਕੀ ਲੋੜ ਭਾਂਡੇ ਮਾਂਜਣ ਦੀ ਅਜੇ, ਤੁਸੀਂ ਪੜ੍ਹਾਈ ਵੱਲ ਜ਼ੋਰ ਦਿਓ। ਜੇ ਪੜ੍ਹੀਆਂ ਨਾ ਨਾ ਤੇ ਫਿਰ ਕੀ ਕਰਨਾ ਵਾ ਗਾਂਹ? ਬੀਬੀ ਨੂੰ ਸਮਝ ਨੀ ਗਈ ਆਉਂਦੀ ਵੀ ਗਾੜੀ ਜ਼ਮਾਨਾ ਕਿਦਾਂ ਦਾ ਵਾ। ਪੜ੍ਹਿਆ ਲਿਖਿਆ ਧੀ ਪੁੱਤ ਹੋਵੇ ਤੇ ਹਰ ਥਾਂ ਵਧੀਆ ਵਾ।
ਤੇ ਜਿਹੜਾ ਧੀ ਪੁੱਤ ਪੜਦਾ ਨਹੀਂਗਾ, ਉਹ ਤੇ ਕਿਸੇ ਪਾਸੇ ਵੀ ਨੀ ਲੱਗਦਾ ਮੁੜ ਕੇ। ਪਤਾ ਨਹੀਂ ਕੀ ਚਾਹੁੰਦੀ ਹੈ ਬੀਜੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਨਿਆਣਿਆਂ ਵਿਚਾਰਿਆਂ ਨੂੰ ਟਿੱਕੇ ਬਹਿਣ ਹੀ ਨੀ ਦਿੰਦੀ। ਚੱਲ ਕੋਈ ਗੱਲ ਨਹੀਂ, ਤੂੰ ਨਾ ਗੁੱਸਾ ਨਾ ਕਰਿਆ ਕਰ ਦਾਦੀ ਦਾ, ਦਾਦੀ ਦਾ ਸੁਭਾਅ ਹੀ ਇਦਾਂ ਦਾ ਵਾ। ਚੁੱਪ ਕਰਕੇ ਤੂੰ ਪੜ੍ਹੀ ਜਾਣਾ, ਤੂੰ ਕਹਿਣਾ ਦਾਦੀ ਮੇਰਾ ਕੰਮ ਬੜਾ ਵਾ ਤੇ ਮੈਂ ਸਕੂਲ ਦਾ ਕੰਮ ਕਰ ਲਾਂ।
ਕਿ ਕਿਹਾ ਸੀ, ਕਹਿੰਦੇ ਤੁਸੀਂ ਪੜ੍ਹਨ ਡੇ ਜੇ ਕਿ ਗੱਲਾਂ ਕਰਨ ਡੇ ਜੇ।
ਹਾਏ ਹਾਏ, ਆ ਮੈਂ ਤਾਂ ਪੁੱਤ ਬਾਹਰ ਚਲ ਗਈ ਸੀ, ਆਵਾਜ਼ ਮਾਰੀ ਸੀ ਤੇਰੀ ਆਂਟੀ ਨੇ, ਤੇ ਉਧਰ ਚਲ ਗਈ ਸੀਗੀ। ਤੇ ਮੈਂ ਤਾਂ ਕਿਹਾ ਵੀ ਚੱਲ ਪੜੋਗੀਆਂ ਤੁਸੀਂ ਦੋਵੇਂ ਜਾਣੀਆਂ ਤੇ ਚੱਲ ਸਵੇਰੇ ਜਾ ਕੇ ਫਿਰ ਟੈਸਟ ਹੋਣੇ ਆ ਤੁਹਾਡੇ। ਚੱਲ ਕੋਈ ਨਹੀਂ, ਮੈਂ ਮਾਰਦੀ ਆ ਝਾੜੂ।
ਲਿਆਓ ਮੰਮਾ, ਮੈਂ ਕਰ ਦਿੰਦੀ ਫਿਰ ਤਾਂ ਬੀਬੀ ਨੇ ਫਿਰ ਗੁੱਸੇ ਹੋਣਾ।
ਉਹ ਨਹੀਂ ਹੁੰਦੀ ਬੀਬੀ ਗੁੱਸੇ, ਮੈਂ ਜੋ ਹੈਗੀ ਆ, ਮੈਂ ਆਪੇ ਕਰ ਲੈਣਾ ਵਾ, ਮੈਂ ਕਾਹਦੇ ਵਾਸਤੇ ਆ।
ਆ ਨਹੀਂ, ਕਰੀ ਜਾ ਕਰੀ ਜਾ ਆਪੇ ਹੀ, ਇਹਨਾਂ ਨੂੰ ਨਾ ਕੁਛ ਕਰਨ ਦੇਈਂ। ਇਹ ਹੁਣ ਤੋਂ ਕਿਤੇ ਮਾੜਾ ਮੋਟਾ ਕਰਨਗੇ ਤੇ ਦਿਮਾਗ 'ਚ ਫੇਰ ਕੰਮ ਬਹਿਣਾ ਇਹਨਾਂ ਦੇ 'ਚ ਵੀ ਆਹ ਅਸੀਂ ਕਿੱਦਾਂ ਕਰਨਾ ਤੇ ਆਹ ਕਿੱਦਾਂ ਕਰਨਾ। ਮੇਰੀ ਪੜ੍ਹਾਈ ਤੇ ਨਹੀਂ ਕਰਨੀ, ਰੋਟੀ ਵੀ ਪਕਾ ਕੇ ਖਾਣੀ ਅਗਲੇ ਘਰ ਜਾ ਕੇ।
ਜਦੋਂ ਰੋਟੀ ਪਾਣੀ ਦਾ ਟਾਈਮ ਹੋਇਆ ਨਾ, ਮੈਂ ਆਪੇ ਸਿਖਾਲ ਲੈਣਾ ਵਾ। ਤੁਸੀਂ ਇਹਨਾਂ ਵਿਚਾਰੀਆਂ ਨੂੰ ਪੜ੍ਹ ਲੈਣ ਦਿਆ ਕਰੋ। ਹਾਂ, ਤੁਸੀਂ ਕਾਹਦੇ ਲਈ ਦਿਵਾਲੇ ਹੋ ਜਾਂਦੇ ਉਹਨਾਂ ਦੇ?
ਬਸ ਤੇਰੀ ਤੇ ਇਹੋ ਗੱਲ ਆ ਵੀ ਤੂੰ ਕੁਛ ਕਹਿਣ ਨਹੀਂ ਦੇਣਾ ਇਹਨਾਂ ਨੂੰ। ਕੀ ਗੱਲ, ਮੈਨੂੰ ਇਹ ਬੁਰੀਆਂ ਲੱਗਦੀਆਂ ਨੇ? ਮੈਂ ਇਹਨਾਂ ਦੀ ਕੁਛ ਨਹੀਂ ਲੱਗਦੀ, ਕਵਾਂ ਨਾ ਇਹਨਾਂ ਨੂੰ ਮੈਂ।
ਮੈਂ ਕਦੋਂ ਕਿਹਾ ਤੁਸੀਂ ਕੁਛ ਨਹੀਂ ਲੱਗਦੇ?
ਹਾਂ,
ਸਭ ਤੋਂ ਪਹਿਲਾਂ ਤੁਸੀਂ ਜੇ ਇਹਨਾਂ ਦੇ, ਬਾਅਦ ਵਿੱਚ ਮੈਂ ਵਾਂ। ਪਰ ਨਿਆਣਿਆਂ ਦੀ ਹੁਣ ਪੜ੍ਹਾਈ ਤੁਹਾਨੂੰ ਪਤਾ ਕਿੰਨੀ ਔਖੀ ਆ, ਪੜ੍ਹ ਲਿਖ ਜਾਣਗੀਆਂ ਤੇ ਕਿਸੇ ਪਾਸੇ ਲੱਗ ਜਾਣਗੀਆਂ, ਤੇ ਜੇ ਏਦਾਂ ਹੀ ਰਹਿ ਗਈਆਂ ਤੇ ਫਿਰ ਕੀ ਕਰਾਂਗੇ? ਤੁਹਾਨੂੰ ਪਤਾ ਸਮਾਂ ਕਿੱਦਾਂ ਦਾ ਚੱਲਣ ਡਿਆ ਵਾ, ਸਮੇਂ ਤੋਂ ਬੜਾ ਡਰ ਲੱਗਦਾ ਵਾ।
ਸਾਰੇ ਪਾਸੇ ਹੀ ਆ ਸਮਾਂ। ਸਮਾਂ ਰੋਟੀ ਵਾਸਤੇ ਵੀ ਚਾਹੀਦਾ, ਘਰ ਦੇ ਕੰਮ ਲਈ ਵੀ ਚਾਹੀਦਾ ਤੇ ਪੜ੍ਹਾਈ ਦੇ ਵੀ ਚਾਹੀਦਾ। ਸਾਰੇ ਕੰਮ ਕਰਨੇ ਪੈਂਦੇ ਨੇ। ਇੱਕ ਕੰਮ ਨਾਲ ਕੀਤਿਆਂ ਨੀ ਵੀ ਗੁਜ਼ਾਰਾ ਹੁੰਦਾ ਵੀ ਇਕੱਲੀ ਪੜ੍ਹਾਈ ਨਾਲ ਗੁਜ਼ਾਰਾ ਹੋ ਜਾਣਾ ਵਾ।
ਚੱਲ
ਰੋਟੀ ਫਿਰ ਵੀ ਖਾਣੀ ਆ,
ਰੋਟੀ ਤੇ ਖਾਣੀ ਆ, ਮੈਂ ਮੰਨਨੀ ਆ।
ਜੇ ਚੱਜ ਹੀ ਨਾ ਹੋਊਗਾ ਤਾਂ ਖਾਣੀ ਕਿੱਥੋਂ ਆ ਤੇ ਕਿਸੇ ਨੂੰ ਕਿੱਥੋਂ ਖਵਾਲਣੀ ਆ?
ਹੌਲੀ ਹੌਲੀ ਮੈਂ ਸਾਰੀਆਂ ਜਾਚਾਂ ਦੱਸ ਦੇਣੀਆਂ ਵਾ। ਅਜੇ ਉਹਨਾਂ ਦੀ ਉਮਰ ਪੜ੍ਹਨ ਦੀ ਆ ਤੇ ਪੜ੍ਹ ਲੈਣ ਦੋ ਜੇ ਉਹਨਾਂ ਨੂੰ।
ਚੜਾਈ ਜਾ ਭੂਏ ਜਿੰਨਾ ਮਰਜ਼ੀ, ਤੇਰੇ ਤੋਂ ਤੇ ਉੱਚੀ ਹੋਈ ਆ ਹੁਣ, ਨਿਆਣੀ ਤੇ ਹੈ ਨੀ ਗੀ। ਜਾਂ ਤੇ ਛੋਟੀ ਹੋਵੇ ਨਾ, ਵੇਖਣ ਲਾਗੇ ਖਲੋ ਕੇ, ਤੇਰੇ ਨਾਲ ਉੱਚੀ ਨੀ ਮਾਸਾ। ਕੰਮ ਨਹੀਂ ਮੈਂ ਕਰਾਉਣਾ ਹੀ ਨੀ।
ਚੱਲ ਨਿਆ ਉਮਰ ਤੇ ਕੁਛ ਵੀ ਨੀ ਗੀ, ਓਦਾਂ ਹੀ ਵੱਧ ਗਈ ਆ ਜ਼ਿਆਦਾ। ਤੁਸੀਂ ਵੀ ਇਹ ਨਾ ਐਵੇਂ ਨਿਆਣਿਆਂ ਦੇ ਪੇਸ਼ ਪਏ ਰਹਿੰਦੇ ਜੇ।
ਹਾਂ, ਵੱਧ ਗਈ ਆ ਜ਼ਿਆਦਾ। ਜਿੱਦਾਂ ਮਰਜ਼ੀ ਕਰ ਤੂੰ, ਤੇਰੀ ਮਰਜ਼ੀ, ਤੇਰੀਆਂ ਧੀਆਂ, ਜਿੱਦਾਂ ਮਰਜ਼ੀ ਕਰ, ਫਿਰ ਮੈਨੂੰ ਕੀ ਲੋੜ ਆ ਕਹਿਣ ਦੀ ਜੇ ਤੂੰ ਮੰਨਣਾ ਹੀ ਨੀ ਮੇਰਾ। ਕਰੋ ਜਿੱਦਾਂ ਮਰਜ਼ੀ, ਚੜਾਈ ਜਾ ਭੂਏ।
ਆ ਵੇਖ ਲਾ ਆਪਣੀ ਦਾਦੀ ਦਾ ਹਾਲ ਹੈ, ਪਤਾ ਨਹੀਂ ਕਿਉਂ ਏਦਾਂ ਕਰਦੇ ਰਹਿੰਦੇ ਆ, ਮੈਨੂੰ ਤਾਂ ਸਮਝ ਨਹੀਂ ਗਈ ਆਉਂਦੀ। ਉਹ ਜਿਹੜੀ ਪਰਲੇ ਮਹੱਲੇ ਵਾਲੀ ਆ ਨਾ ਆਂਟੀ, ਉਹ ਆਣ ਕੇ ਬਹਿੰਦੀ ਹੁੰਦੀ ਦਾਦੀ ਲਾਗੇ, ਮੈਨੂੰ ਲੱਗਦਾ ਉਹ ਚੁੱਕਣਾ ਦਿੰਦੀ ਆ, ਉਹ ਸਿਖਾਲਦੀ ਆ ਨਾ।
ਉਹੀ ਹਮ ਉਹੀ ਸਿਖਾਲਦੀ ਹੁੰਦੀ।
ਆਹੋ, ਤਾਂ ਹੀ ਦਾਦੀ ਏਦਾਂ ਆਣ ਕੇ ਤੁਹਾਡੇ ਗਲ ਪੈ ਜਾਂਦੀ ਆ। ਚੁੱਪ ਕਰਕੇ ਨਾ ਜਾਂ ਪੜ੍ਹ ਤੂੰ, ਕੋਈ ਗੱਲ ਨਹੀਂ, ਆਉਂਦਾ ਤੇਰਾ ਪਿਓ ਤੇ ਮੈਂ ਕਰਦੀ ਆ ਗੱਲ ਆ ਚੰਗੀ ਤਰ੍ਹਾਂ। ਜਦੋਂ ਮੈਂ ਜੋ ਹੈਗੀ ਆ ਕੰਮ ਕਰਨ ਵਾਲੀ, ਮੈਂ ਸਾਰੇ ਕੰਮ ਕਰ ਲੈਨੀ ਆ, ਫਿਰ ਕੀ ਆ, ਕੰਮ ਇੱਥੇ ਕਿੰਨਾ ਕੁ ਵਾ, ਪਕਾਉਣੀਆਂ ਤੇ ਦੋ ਰੋਟੀਆਂ ਹੀ ਆ, ਤੇ ਜੇ ਨਿਆਣੇ ਪੜ੍ਹ ਲੈਣਗੇ ਚੰਗਾ ਤੇ ਫਿਰ ਕੀ ਹੋ ਜਾਊਗਾ, ਮਾੜਾ ਹੋ ਜਾਊਗਾ ਫਿਰ।
ਉਹ ਤਾਂ ਲੰਮਾ ਪਿਆ ਵਾ।
ਆਹੋ ਬੀਜੀ, ਆ ਜਾ।
ਹਾਂ, ਠੀਕ ਵਾ ਨਾ ਓਦਾਂ?
ਨਹੀਂ ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ ਗੀ।
ਅੱਛਾ, ਹਾਂ, ਓਦਾਂ ਹੀ ਪਿਆ ਹੋਣਾ, ਥੱਕ ਥੁੱਕ ਵੀ ਜਾਂਦਾ ਬਾਹਰ ਪੈਲੀਆਂ ਬੰਨੇ ਫਿਰ ਫਿਰ ਕੇ।
ਓਏ ਆਹੋ ਬੀਬੀ, ਕੀ ਕਰਨਾ, ਤੈਨੂੰ ਪਤਾ ਤਾਂ ਹੈਗਾ ਹੀ ਆ।
ਤੇ ਮੈਂ ਤੇ ਤੇਰੇ ਨਾਲ ਇਹ ਗੱਲ ਕਰਨ ਲੱਗੀ ਹਾਂ, ਮੈਂ ਕਿਹਾ ਵੀ ਇਹ ਤੇ ਲੈ ਆਈ ਆ ਦਸ ਹਜ਼ਾਰ ਰੁਪਈਆ ਆਪਣੇ ਭਰਾ ਕੋਲ ਰੱਖੜੀ ਦਾ, ਤੇ ਕੱਲ ਨੂੰ ਤੇਰੀ ਭੈਣ ਨੇ ਵੀ ਆਉਣਾ ਵਾ, ਉਹਦੇ ਲਈ ਵੀ ਕੋਈ ਇੰਤਜ਼ਾਮ ਕੀਤਾ ਕੁਛ ਦੇਣ ਦਾ?
ਕਾਹਦੀ? ਆਹੋ ਹਾਂ ਹਾਂ ਹਾਂ।
ਓਏ ਅੱਗੇ ਤੇ ਬੀਬੀ ਮੈਂ ਨਾ ਡੇਅਰੀ 'ਚੋਂ ਫੜ ਲਿਆਉਂਦਾ ਸੀ, ਤੇ ਹੁਣ ਜਦੋਂ ਉੱਥੇ ਦੁੱਧ ਦੱਧ ਨਹੀਂ ਜਾਣਾ ਤੇ ਹੁਣ ਮੈਂ ਕ- ਕੀ ਕਰੂੰਗਾ ਹੈਂ?
ਇਹੋ ਗੱਲ ਦਾ ਤੇ ਮੈਂ ਡਈ ਹਾਂ ਖਿਜਣ ਖਪਣ ਵੀ ਚਲੋ ਘਰ ਤੁਰਿਆ ਸੀ ਹੱਥ ਸਾਡਾ, ਕਿਸੇ ਵੇ ਵੱਧ ਵੀ ਪੈਸੇ ਫੜ ਲਿਆਈਦੇ ਵੀ ਚੱਲ ਕੋਈ ਨੀ ਦੁੱਧ ਪਾਉਣ ਹੀ ਡਏ ਆ, ਕੱਟਿਆ ਜਾਣਗੇ। ਤੇ ਹੁਣ ਜਦੋਂ ਦੁੱਧ ਹੀ ਨਹੀਂ ਜਾਣਾ ਤੇ ਪੈਸੇ ਕਿੱਥੋਂ ਮਿਲਣੇ ਆ?
ਉਹ ਤਾਂ ਤੈਨੂੰ ਫੋਨ ਕੀਤਾ ਉਹਨੇ ਆਉਣਾ ਕਿੱਦਣ ਵਾ, ਕੱਲ ਆਊ ਕਿ ਪਰਸੋਂ ਆਊਗੀ?
ਆ ਜਾਊਗੀ ਕੱਲ ਪਰਸੋਂ ਜਦੋਂ ਉਹਦਾ ਜੀ ਕਰੂਗਾ, ਕੀ ਪਤਾ ਫੋਨ ਤੇ ਕਿਹੜੀ।
ਹੈਂ? ਓਏ ਆਹੋ ਇੰਤਜ਼ਾਮ ਤੇ ਫਿਰ ਥੋੜਾ ਬਹੁਤਾ ਤੇ ਕਰਨਾ ਹੀ ਪੈਣਾ ਵਾ, ਹੁਣ ਖਾਲੀ ਹੱਥੀ ਥੋੜਾ ਘਲਾਉਣਾ ਵਾ ਹੈਂ।
ਹੂੰ ਨਹੀਂ ਖਾਲੀ ਹੱਥੀਂ ਥੋੜਾ, ਹੁਣ ਤੈਨੂੰ ਪਤਾ ਧੀ ਪੁੱਤ ਆਉਂਦਾ ਵਾ ਬੜੇ ਮਾਣ ਤਾਣ ਨਾਲ।
ਉਹੋ ਤੇ ਗੱਲ ਵਾ, ਸਾਲ ਬਾਅਦ ਟਾਈਮ ਆਉਂਦਾ ਵਾ, ਦੱਸਾਂ ਗੱਲ ਕੀ ਆ, ਤੇ ਜੇ ਨਾ ਧੀ ਭੈਣ ਨੂੰ ਕੁਛ ਦਈਏ ਤੇ ਜਿਹੜੇ ਪ੍ਰਾਹੁਣੇ ਆ ਨਾ ਉਹ ਵੀਹ ਵੀਹ ਗੱਲਾਂ ਕਰਦੇ ਆ।
ਆਹੋ ਗੱਲਾਂ ਵੀ ਸੱਚੀਆਂ, ਚਲੋ ਧੀ ਭੈਣ ਧੀ ਭੈਣ ਤੇ ਕੁਛ ਨੀ ਕਹਿੰਦੀ ਵਿਚਾਰੀ, ਉਹਨੂੰ ਤੇ ਘਰ ਦਾ ਪਤਾ ਹੁੰਦਾ ਆਪਣੇ ਭੈਣ ਭਰਾ ਦਾ, ਤੇ ਜਿਹੜੇ ਬੇਗਾਨੇ ਉਹਨਾਂ ਨੂੰ ਕੀ।
ਠੀਕ ਨੀ? ਉਹੋ ਤੇ ਗੱਲ ਵਾ, ਉਹੋ ਤੇ ਗੱਲ ਵਾ। ਚੱਲ ਕੋਈ ਨੀ ਬੀਬੀ, ਤੂੰ ਨਾ ਫਿਕਰ ਨਾ ਕਰੀ, ਮੈਂ ਕਰਦਾ ਗੋੜ ਫੋੜ ਕਿ ਅੱਖੋਂ ਫਿਰ ਧਾਰੇ ਧੁਰੇ ਫੜ ਲੈਨੇ, ਕੋਈ ਨੀ ਦੇ ਦਾਂਗੇ ਫਿਰ, ਹੋਰ ਕੀ ਆ ਫਿਰ ਹੈਂ।
ਹਾਂ ਵੇਖ ਲਾ ਫਿਰ ਹੁਣ ਦੇਣੇ ਤੇ ਪੈਣੇ ਹੀ ਆ ਕੁਛ ਨਾ ਕੁਛ।
ਆਹੋ ਤੇ ਜਿਹੜੇ ਉਹਦੇ ਉੱਥੋਂ ਪੈਸੇ ਲੈਂਦੇ ਸੀ ਨਾ, ਤੇ ਤੇਰੇ ਹੁੰਦੇ ਜਿਹੜਾ ਮੋਟਰਸਾਈਕਲ ਲਿਆ ਸੀ ਤੇ ਉਹਦੀ ਕਿਸ਼ਤ ਕੁਸ਼ਤ ਤਾਰਤੀ ਆ।
ਹੂੰ ਚੱਲ ਉਹ ਵੀ ਤਾਰਨੀ ਸੀ, ਉਹ ਵੀ ਚੰਗਾ।
ਠੀਕ ਨੀ? ਇੰਨਾ ਚੰਗਾ ਵੀ ਰੁਪਈਆ ਦਸ ਹਜ਼ਾਰ ਵਾ ਤੇ ਚੱਲ ਥੋੜਾ ਜਿਹਾ ਹੋਰ ਰਹਿ ਗਏ ਆ, ਉਹ ਕਿਤੇ ਵੇਲੇ ਕੋਲੇ ਚੱਲ ਏਦਾਂ ਕਿਤੇ ਫੜ ਤੜ ਕੇ ਕਿਸੇ ਤੇ ਚਲੋ ਵੀ ਬੁੱਤਾ ਸਾਰ ਲਾਂਗੇ। ਹੁਣ ਬੀਬੀ ਬੰਦਾ ਕਰੇਗੀ, ਨਿਆਣਿਆਂ ਦੀ ਫੀਸ ਆ ਤੇ ਘਰ ਦਾ ਬਿੱਲ ਬੁੱਲ ਵੀ ਤਾਰਨਾ ਪੈਂਦਾ ਵਾ, ਗਾਈ ਦੀ ਫੀਡ ਫੂਡ ਮੁੱਕੀ ਰਹਿੰਦੀ ਆ, ਬੰਦਾ ਕਰੇਗੀ।
ਉਹ ਤੇ
ਪੈਸੇ ਤੇ ਉਹੀ ਆ ਨੇ ਜਿਹੜੇ ਕਮਾਈਦੇ ਆ, ਇਹ ਕਿਹੜੇ ਰੁੱਖਾਂ ਨਾਲ ਲੱਗੇ ਆ ਵੀ ਉੱਥੋਂ ਤੋੜ ਲਏ ਤੇ ਉੱਥੋਂ ਤੋੜ ਲਏ।
ਉਹ ਘਰਾਂ ਦੇ
ਚੱਲ ਕੋਈ ਨੀ, ਤੂੰ ਨਾ ਫਿਕਰ ਕਰੀਂ, ਲਾਉਣਾ ਮੈਂ ਹਿਸਾਬ ਕਿਤਾਬ ਹੈਂ।
ਘਰਾਂ ਦੇ ਖਰਚੇ ਤੇ ਪੁੱਤ ਬਥੇਰੇ ਨੇ, ਉਹ ਤੇ ਹੁਣ ਤੈਨੂੰ ਪਤਾ ਹੀ ਆ, ਤੂੰ ਸਿਆਣਾ ਵੀ ਕਿਹੜੀ ਚੀਜ਼ ਵਾ ਘਰ ਦੇ ਵਿੱਚ ਨਹੀਂ ਚਾਹੀਦੀ। ਇੱਕ ਚੀਜ਼ ਮੁੱਕ ਜੇ ਤਾਂ ਨਹੀਂ ਟਾਈਮ ਪਾਸ ਹੁੰਦਾ।
ਚੱਲ ਕੋਈ ਨੀ ਬੀਬੀ, ਬੀਬੀ ਮੇਰੀ ਗੱਲ ਸੁਣ ਲਾ, ਟਾਈਮ ਸਾਰੇ ਲੰਘ ਜਾਂਦੇ ਹੁੰਦੇ ਆ, ਗੱਲਾਂ ਯਾਦ ਰਹਿ ਜਾਂਦੀਆਂ, ਕੋਈ ਗੱਲ ਨੀ ਗੀ। ਕਿਤੇ ਮਹਾਰਾਜ ਸਾਡੇ ਤੇ ਵੀ ਦਿਨ ਚੰਗੇ ਲਿਆਊਗਾ, ਅਸੀਂ ਰੱਬ ਦੇ ਮਾਂਹ ਨੀ ਗੇ ਮਾਰੇ ਹੈਂ।
ਉਹ ਲਿਆਉਣੇ ਤਾਂ ਉਹਨੇ ਹੀ ਆ ਦਿਨ, ਤੇ ਉਹਨੇ ਹੀ ਚੰਗੇ ਮਾੜੇ ਉਹਦੇ ਹੱਥ 'ਚ ਵਾ, ਆਪਣੇ ਹੱਥ 'ਚ ਤੇ ਕੁਛ ਵੀ ਨੀ ਗਾ।
ਆਹੋ ਹਾਂ ਤੇ ਬਾਕੀ ਬੀਬੀ ਦੋ ਮੇਰੀਆਂ ਧੀਆਂ ਵਾ, ਬਾਕੀ ਇਹਨਾਂ ਦੀ ਕਿਸਮਤ ਇਹਨਾਂ ਦੇ ਨਾਲ ਵਾ ਹੈਂ। ਤੇ ਚੱਲ ਕੋਈ ਗੱਲ ਨੀ ਗੀ, ਹਾਂ ਉਹ ਤੇ ਗੱਲ ਵਾ।
ਚਲੋ ਉਹ ਤੇ ਜੋ ਜਿਹੜਾ ਜੀ ਆਉਂਦਾ ਆਪਣੇ ਕਰਮ ਲੈ ਕੇ ਆਉਂਦਾ ਵਾ, ਉਹ ਨੀ ਗੱਲ ਹੈਗੀ, ਪਰ ਫਿਰ ਵੀ ਧੀਆਂ ਭੈਣਾਂ ਨੂੰ।
ਤੇ ਬੀਬੀ ਪਰ ਇੱਕ ਗੱਲ ਆ, ਮੈਂ ਕਦੀ ਪਰਵਾਹ ਨਹੀਂ ਕੀਤੀ ਹੈਂ। ਇੱਕ ਮੇਰੀ ਭੈਣ ਸੀ, ਚਲੋ ਗਾੜੀ ਫਿਰ ਮਹਾਰਾਜ ਨੇ ਭਾਗ ਲਾਇਆ ਵਾ, ਤੇ ਜੇ ਵੀ ਨਾ ਹੁੰਦੇ ਤੇ ਫਿਰ ਕੀ ਕਰਨਾ ਸੀ ਹੈਂ।
ਹੂੰ ਭਾਗ ਤੇ ਲਾਇਆ ਵਾ, ਚਲੋ ਠੀਕ ਆ, ਮੰਨਨੀ ਆ ਮੈਂ, ਹੈ ਤੇ ਰੱਬ ਦੀ ਦਾਤ ਆ ਸਾਰੀ, ਪਰ ਪੁੱਤ ਜਿਹੜੀ ਚੀਜ਼ ਦੀ ਲੋੜ ਹੋਵੇ, ਜਿਹੜੀ ਚੀਜ਼ ਦੇ ਨਾਲ ਦੁਨੀਆ ਵੱਸਦੀ ਹੋਵੇ, ਉਹ ਵੀ ਚਾਹੀਦੀ ਆ ਨਾ। ਹੁਣ ਧੀਆਂ ਨੂੰ ਲੈ ਕੇ ਬਹਿ ਰਹਿਣਾ ਵਾ।
ਚੱਲ ਬੀਬੀ ਜੋ ਮੇਰੇ ਕਰਮਾਂ 'ਚ ਨਾ ਉਹ ਮਿਲ ਕੇ ਰਹਿਣਾ ਵਾ, ਠੀਕ ਨੀ?
ਹਾਂ ਚਲੋ ਕੀ ਕਰਨਾ ਫਿਰ, ਹੁਣ ਤੇਰੀ ਮਰਜ਼ੀ ਆ।
ਤੇ ਕੋਈ ਗੱਲ ਨੀ ਗੀ, ਚੱਲ ਫਿਰ ਕੋਈ ਨੀ ਵੇਖ ਲਾਂਗੇ ਬੀਬੀ, ਤੂੰ ਫਿਕਰ ਨਾ ਕਰੀ, ਮੈਂ ਨਾ ਕਿਤੇ ਨਾ ਕਿਤੇ ਇੰਤਜ਼ਾਮ ਕਰ ਲੈਂਦਾ ਵਾ ਹੈਂ।
ਆਹੋ ਧੀਆਂ ਭੈਣਾਂ ਤੈਨੂੰ ਪਤਾ ਦਾ ਸਾਲ ਪਿੱਛੋਂ ਦੇਣ ਆਉਂਦਾ ਵਾ, ਉਹਨਾਂ ਨੂੰ ਵੀ ਆਸ ਹੁੰਦੀ ਆ ਵੀ ਅਸੀਂ ਆਪਣੇ ਭਰਾਵਾਂ ਨੂੰ ਰੱਖੜੀ ਬੰਨਣ ਜਾਣਾ ਵਾ, ਚਲੋ ਸਾਡਾ ਵੀ ਭਰਾ ਚਾਅ ਕਰਨਗੇ, ਸੌ ਗੱਲ ਹੁੰਦੀ ਆ।
ਆਹੋ ਉਹ ਨਹੀਂ ਨਹੀਂ ਬੀਬੀ, ਅਸੀਂ ਤੇ ਕਦੇ ਮੱਥੇ ਵੱਟ ਪਾਇਆ ਵਾ, ਵੇਖ ਲਾ ਜਦੋਂ ਦਾ ਵਿਆਹ ਹੋਇਆ ਮੈਂ ਕਦੀ ਖਾਲੀ ਹੱਥ ਜਾਣ ਦਿੱਤਾ ਹੈਂ। ਬੀਬੀ ਤੇਰੇ ਨਾਲ ਇੱਕ ਸਲਾਹ ਕਰਾਂ, ਮੇਰਾ ਤਾਂ ਇਰਾਦਾ ਵੀ ਆ ਕੇ ਇੱਕ ਸੂਟ ਨਾ ਲੈ ਦਾਂ ਤੇ ਨਾਲ ਥੋੜੇ ਬਹੁਤੇ ਪੈਸੇ ਦੇ ਦਾਂਗੇ ਹੈਂ।
ਹੂੰ ਚੱਲ ਠੀਕ ਆ, ਚਲੋ ਸੂਟ ਵੀ ਕਿੰਨਾ ਹੀ ਚਿਰ ਹੋਇਆ ਕਿਤੇ ਬਣਾ ਕੇ ਦਿੱਤਾ ਹੀ ਨਹੀਂ ਵਿਚਾਰੀ ਨੂੰ, ਤੇ ਚਲੋ ਰੱਖੜੀ ਦੇ ਬਹਾਨੇ ਨਾਲ ਹੀ ਮਿਲ ਜੂਗਾ, ਤਾਂ ਵੀ ਉਹਨੇ ਖੁਸ਼ ਹੋ ਜਾਣਾ ਵਾ, ਚਲੋ ਮੈਨੂੰ ਸੂਟ ਦਿੱਤਾ ਰੱਖੜੀ ਤੇ। ਧੀਆਂ ਨੂੰ ਬੜਾ ਚਾਅ ਹੁੰਦਾ ਵਾ, ਮਾਪਿਆਂ ਦੇ ਘਰੋਂ ਚੀਜ਼ ਮਿਲੇ ਨਾ ਤੇ ਧੀਆਂ ਉੱਚੀਆਂ ਹੋ ਹੋ ਬਹਿੰਦੀਆਂ ਨੇ ਵੀ ਮੇਰੇ ਭੈਣ ਭਰਾਵਾਂ ਨੇ, ਮੇਰੇ ਮਾਂ ਪਿਓ ਨੇ ਮੈਨੂੰ ਆਹ ਚੀਜ਼ ਦਿੱਤੀ ਆ।
ਉਹ ਬੀਬੀ ਗੱਲ ਤੇ ਤੇਰੀ ਆ ਸਿਆਣੀ, ਠੀਕ ਨੀ? ਆਸ ਹੁੰਦੀ ਹੈ ਧੀ ਭੈਣ ਨੂੰ ਵੀ, ਠੀਕ ਨੀ?
ਹੂੰ
ਉਹਦੇ ਘਰ ਕਿਸੇ ਗੱਲ ਦਾ ਘਾਟਾ ਹੈਗਾ ਵਾ ਹੈਂ? ਵਿੱਚ ਮੈਂ ਹੀ ਮਾਤੜ ਵਾਂ, ਬਾਕੀ ਸਾਰਾ ਆਲਾ ਦੁਆਲਾ ਚੰਗਾ। ਹੁਣ ਕੀ ਚਲੋ ਕਦੇ ਮਹਾਰਾਜ ਸਾਨੂੰ ਵੀ ਕਿਤੇ ਨਾਲ ਆਊਗਾ। ਤੇ ਪਰ ਬੀਬੀ ਅਸੀਂ ਗਰੀਬ ਜ਼ਰੂਰ ਆ, ਪਰ ਦਿਲੋਂ ਅਸੀਂ ਬੜੇ ਅਮੀਰ ਹੀ, ਠੀਕ ਨੀ? ਬੰਦਾ ਉਹ ਜਿਹੜਾ ਬੰਦਾ ਆਏ ਦੀ ਇੱਜ਼ਤ ਕਰੇ, ਹੈਂ? ਪੈਸਿਆਂ ਨੂੰ ਚੱਟਣਾ ਕਿਸੇ ਦਿਆਂ ਨੂੰ, ਲੋਕੀ ਵੀਹ ਵੀਹ ਗੱਲਾਂ ਕਰਦੇ ਆ ਜੇ ਕਿਸੇ ਦੇ ਘਰ ਬੰਦਾ ਚੱਲ ਜੇ ਕੋਈ, ਠੀਕ ਨੀ? ਤੇ ਤੂੰ ਨਾ ਫਿਕਰ ਕਰ ਕਰ ਕੋਈ ਗੱਲ ਨੀ ਗੀ। ਤੇ ਕੋਈ ਨੀ, ਉਹਨੂੰ ਕੁੜੀ ਨੂੰ ਕਹਦੇ ਅੱਜ ਆ ਜਾਂ ਕੱਲ ਆ ਜਾ, ਕੋਈ ਗੱਲ ਨੀ ਗੀ, ਤੇ ਮੈਂ ਇੰਤਜ਼ਾਮ ਕਰ ਲੈਣਾ ਹਾਂ। ਤੇ ਕੋਈ ਨੀ, ਮੈਂ ਜਾਣਾ ਕਿ ਬੰਦੇ ਵੱਲ ਤੇ ਮੈਂ ਲਿਆਉਣਾ ਪੈਸਾ ਤੇ ਲਾ ਕੇ ਫੜ ਕੇ, ਹੈਂ।
ਚਲੋ ਠੀਕ, ਚਲੋ ਠੀਕ ਆ, ਮੈਂ ਤੇ ਕੀ ਆਖਣਾ ਪੁੱਤ, ਧੀ ਦੇ ਘਰ ਭਾਵੇਂ ਕਿੰਨਾ ਵੀ ਹੋਏ ਨਾ ਬਾਹਰਲੇ ਬੂਹੇ ਤੱਕ ਰਿਜਕ, ਧੀ ਨੂੰ ਫਿਰ ਵੀ ਪੇਕਿਆਂ ਦੀ ਆਸ ਹੁੰਦੀ ਆ, ਭਾਵੇਂ ਥੋੜਾ ਹੀ ਦੇਣ ਪੇਕੇ।
ਆਹੋ ਆਹੋ ਉਹੀ ਤੇ ਗੱਲ ਵਾ। ਓਏ ਉਹੋ ਤੇ ਬੀਬੀ ਗੱਲ ਤੈਨੂੰ ਮੈਂ ਦੱਸਣ ਡਿਆ ਵਾਂ, ਤੇ ਤੂੰ ਹੁਣ ਗੱਲ ਨਾ ਤੂੰ ਬਿਮਾਰ ਨਾ ਹੋ ਜੀ, ਮੇਰੀ ਗੱਲ ਸੁਣ ਲੈ ਪਹਿਲੋਂ, ਠੀਕ ਨੀ?
ਹਾਂ ਤੇ ਤੂੰ ਹੂੰ
ਅੱਗੇ ਸਿਹਤ ਤੇਰੀ ਉਦੋਂ ਮਹਾ ਠੀਕ ਕੀਤਾ ਤੈਨੂੰ, ਤੇ ਚੱਲ ਕੋਈ ਗੱਲ ਤੂੰ ਫਿਕਰ ਨਾ ਕਰ।
ਤੇ ਤੂੰ ਗਰੀਬ ਨੀ ਕਹਿਣਾ, ਗਰੀਬ ਕੋਈ ਨੀ ਗਰੀਬ ਹੁੰਦਾ, ਜੀਆਂ ਵਾਲਾ ਬ- ਬੰਦਾ ਜਿਹੜਾ ਭੈਣ ਭਰਾਵਾਂ ਵਾਲਾ ਆਪਣੀ ਕਾਇਆ ਰਾਜੀ ਰਵੇ, ਕੋਈ ਗਰੀਬੀ ਨੀ, ਮਹਾਰਾਜ ਬੜਾ ਕੁਛ ਦਿੰਦਾ ਵਾ,
ਉਹ ਚੱਲ ਬੀਬੀ ਉਹਨੇ ਹੀ ਦੇਣਾ ਸੰਜੋਗ ਕਰਨਾ ਪਰਮਾਤਮਾ ਦੇ ਹੱਥ ਵੱਸ ਵਾ, ਠੀਕ ਨੀ?
ਬੜਾ ਕੁਛ ਰੱਬ ਨੇ ਦੇਣਾ ਵਾ।
ਕੋਈ ਗੱਲ ਨੀ ਗੀ, ਤੰਦਰੁਸਤੀ ਚਾਹੀਦੀ ਹੈ ਜੀਆਂ ਦੇ।
ਹਾਂ ਬਸ ਬਸ ਕੋਈ ਗੱਲ ਹੀ ਨੀ, ਬੜਾ ਸ਼ੁਕਰ ਹੁੰਦਾ ਮਹਾਰਾਜ ਦਾ।
ਤੁਹਾਡਾ ਆਪਣੇ ਘਰ ਹੱਸਣ ਵਸਣ ਖੇਡਣ ਡਏ ਆ, ਹੋਰ ਕੀ ਚਾਹੀਦਾ ਵਾ ਹੈ? ਆ ਐਡੀਆਂ ਨੀ ਪਰਵਾਵਾਂ ਪਈਆਂ, ਕੋਈ ਗੱਲ ਨੀ। ਚੱਲ ਤੂੰ ਚਾਹ ਪਾਣੀ ਬਣਾ ਕੇ ਪੀ ਤੇ ਮੈਂ ਪੈਸਿਆਂ ਦਾ ਇੰਤਜ਼ਾਮ ਕਰਕੇ ਆ ਗਏ ਹੈ।
ਚੱਲ ਕਰ ਲਾ ਕਰ ਲਾ ਆ ਕਰ ਲਾ ਇੰਤਜ਼ਾਮ ਫਿਰ, ਹੁਣ ਤੇ ਪਈ ਆਉਣਾ ਹੀ ਆ ਨਾ, ਉਹਨੂੰ ਤੇ ਚਾਹੀਦਾ ਹੀ ਆ ਨਾ ਕੱਪੜੇ ਸੂਟ ਲਿਆ ਦੇਈ ਇੱਕ।
ਮਾਰਨਾ ਕੇ ਬਸ ਹੱਥ ਪਰਲਾ ਆਹੋ।